ਹਾਂਜੀ ਦੋਸਤੋ, ਕੀ ਹਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਆਏ ਆ ਦਿੱਲੀ ਅੱਜ। ਦਿੱਲੀ ਰਾਤ ਦੇ ਆਏ ਹੋਏ ਸੀਗੇ ਤੇ ਰਾਤੀ ਬੈਠੇ ਸੀਗੇ ਤੇ ਬਲੌਗ ਨਹੀਂ ਬਣਾ ਹੋਇਆ ਕਿ ਵਿਊ ਨਹੀਂ ਅੱਛਾ ਆਉਣਾ ਟ੍ਰੇਨ 'ਚ। ਤੇ ਆਪਾਂ ਹੁਣ ਖੜੇ ਆ ਮੈਟਰੋ ਸਟੇਸ਼ਨ ਤੇ ਆਪਾਂ ਫੜਨੀ ਆ ਟ੍ਰੇਨ ਸੁਖਦੇਵ ਨਗਰ ਦੀ ਤੇ ਆਪਾਂ ਉਡੀਕਦੇ ਪਏ ਆ ਟ੍ਰੇਨ ਤੇ ਉਹ ਪਿੱਛੇ ਇੱਕ ਟ੍ਰੇਨ ਆ ਗਈ ਆ ਮੈਟਰੋ। ਤੇ ਆਪਾਂ ਆਏ ਸੀ ਕੰਮ ਕੋਈ ਜ਼ਰੂਰੀ ਤੇ ਸਾਡਾ ਭਰਾ ਵੀ ਨਾਲ ਆ ਦੀਪੂ। ਤੇ ਇਹ ਤੁਸੀਂ ਭਰਾ ਪਹਿਲਾਂ ਸ਼ਾਇਦ ਦੇਖਿਆ ਹੋਣਾ ਬਲੌਗ 'ਚ। ਤੇ ਅਸੀਂ ਪਹਿਲਾਂ ਇਹਨਾਂ ਗਏ ਸੀਗੇ ਚੰਡੀਗੜ੍ਹ ਨੂੰ ਤੇ ਹੁਣ ਇਹ ਸੈਕਿੰਡ ਵਾਰ ਆਏ ਨੇ ਦਿੱਲੀ। ਤੇ ਬਾਕੀ ਆਪਾਂ ਜਾਣਾ ਆ ਕਿਸੇ ਨੂੰ ਮਿਲਣ ਤੇ ਭਰਾ ਨੇ ਮਿਲਣਾ ਕਿਸੇ ਨੂੰ, ਆਪਾਂ ਆ ਗਏ ਨਾਲ ਤੇ ਆਪਾਂ ਸ਼ੁਰੂ ਕਰਤਾ ਬਲੌਗ। ਤੇ ਆਪਾਂ ਹੁਣੀ ਹੁਣੀ ਆਏ ਆ ਹਲੇ ਮੈਟਰੋ ਸਟੇਸ਼ਨ। ਅਸੀਂ ਫੜਨੀ ਆ ਟ੍ਰੇਨ, ਫੜਨੀ ਆ, ਲਿਆਈ ਨਹੀਂ ਉਹ। ਤੇ ਬਾਕੀ ਬਣੇ ਰਹੋ ਬਲੌਗ 'ਚ, ਮੈਂ ਦਿੰਦਾ ਅਗਲੀ ਅਪਡੇਟ। ਗਰਮੀ ਮੈਨੂੰ ਬਹੁਤ ਆ ਗਈ ਹੈਗੀ ਇੱਥੇ, ਬਹੁਤ ਠੰਡ ਆ ਬਾਹਰ ਤੇ ਅੰਦਰ ਯਾਰ ਬਹੁਤ ਗਰਮੀ ਆ ਤੇ ਮੈਂ ਕੱਪੜੇ ਵੀ ਫੁੱਲ ਪਾਏ ਨੇ। ਤੇ ਬਾਕੀ ਬਣੇ ਰਹੋ ਬਲੌਗ 'ਚ, ਮੈਂ ਦਿੰਦਾ ਅਗਲੀ ਅਪਡੇਟ। ਬਾਕੀ ਦੋਸਤੋ, ਆ ਤੁਸੀਂ ਬੈਕ ਵਿਊ ਲਓ ਦੇਖ, ਮੈਟਰੋ ਇੱਥੇ ਆਈ ਜਾਂਦੀ ਜਾਈ ਜਾਂਦੀ ਆ ਤੇ ਆਪਣੀ ਹਲੇ ਆਈ ਨਹੀਂ ਟ੍ਰੇਨ। ਜਿੱਦੇ ਆਪਣੀ ਮੈਟਰੋ ਆਉਂਦੀ ਆ ਤੇ ਆਪਾਂ ਜਾਵਾਂਗੇ ਅੰਦਰ। ਤੇ ਆਪਾਂ ਜਿੱਥੇ ਜਾਣਾ ਆ ਸੁਖਦੇਵ ਨਗਰ, ਉੱਥੇ ਮਿਲਣਾ ਇੱਕ ਦੋਸਤ ਨੂੰ, ਮਿਲ ਮੁਲ ਕੇ ਆਪਾਂ ਆ ਜਾਣਾ ਵਾਪਸ। ਤੇ ਬਾਕੀ ਆ ਵਿਊ ਆ ਮੈਟਰੋ ਦਾ। ਤੇ ਲੋ ਜੀ, ਭਰਾ ਸਾਡਾ ਇੱਥੇ ਲੱਪਿਆ ਤੇ ਤੇ ਤੁਰਨ, ਟ੍ਰੇਨ ਦਾ ਟਾਈਮ ਹੋਇਆ, ਚਲੋ। ਤੇ ਲੋ ਜੀ ਦੋਸਤੋ, ਇੱਥੇ ਹੋ ਗਈ ਮੇਰੇ ਨਾਲ ਕਲੋਲ, ਆਪਾਂ ਖੜੇ ਸੀ ਗਲਤ ਰੂਟ ਤੇ ਤੇ ਆਪਾਂ ਹੁਣ ਚੱਲੇ ਆ ਸਹੀ ਰੂਟ ਤੇ। ਤੇ ਲੋ ਜੀ ਦੋਸਤੋ, ਆਪਾਂ ਕਰ ਲਈ ਅੰਦਰ ਐਂਟਰ ਤੇ ਆਪਾਂ ਫੜਨੀ ਆ ਟ੍ਰੇਨ। ਆਪਾਂ ਜਾਣਾ ਆ ਸੁਖਦੇਵ ਨਗਰ।
ਬਿਹਾਰ।
ਹਾਂ ਸੌਰੀ, ਬਿਹਾਰ, ਸੁਖਦੇਵ ਬਿਹਾਰ। ਇਹ ਯਾਰ ਭੁਲੇਖਾ ਹੋ ਪੈਂਦਾ ਇੱਥੇ। ਉਹ ਦਿੱਲੀ 'ਚ ਨਾ ਫੇ ਆਪਾਂ ਆਏ ਬਹੁਤ ਥੋੜੀ ਵਾਰ ਆ ਨਾ। ਦੋਸਤੋ, ਬਾਟ ਬਹੁਤ ਜ਼ਿਆਦਾ ਆ, ਮੇਰੀ ਹੋ ਗਈ ਬੱਸ ਪੌੜੀਆਂ ਚੜ੍ਹ ਚੜ੍ਹ ਉਤਰ ਉਤਰ ਕੇ। ਤੇ ਉਹ ਭਰਾ ਮੇਰੇ ਦੌੜੀ ਜਾਂਦਾ ਆ। ਉਹ ਆ ਗਿਆ ਯਾਰ, ਥੱਕ ਹੋ ਗਿਆ। ਚਲੋ ਜੀ, ਇੱਥੇ ਆਪਾਂ ਚੜ੍ਹ ਗਏ ਆ ਸਲਾਈਡ ਸੀੜੀਆਂ ਲਿਫਟ ਤੇ। ਉਹ ਹੈਲੋ। ਤੇ ਲੋ ਦੋਸਤੋ, ਅਸੀਂ ਖੜੇ ਸੀ ਗਲਤ ਪਲੇਟਫਾਰਮ ਤੇ ਤੇ ਆਪਾਂ ਹੁਣ ਖੜੇ ਆ ਸਹੀ ਪਲੇਟਫਾਰਮ ਤੇ। ਯਾਰ ਸਾਨੂੰ ਇਹ
ਲੱਗਦੀ, ਮੈਨੂੰ ਲੱਸੀ ਪਿਲਾ ਪਹਿਲਾਂ ਦੋ ਗਲਾਸ।
ਤੇ ਆ ਭਰਾ ਕਹਿੰਦਾ ਮੈਨੂੰ ਲੱਗਦੀ ਗਰਮੀ, ਇੰਨੀ ਠੰਡ ਹੈ, ਇਹਨੂੰ ਕਹਿੰਦਾ ਮੈਨੂੰ ਗਰਮੀ ਲੱਗੇ, ਲੱਸੀ ਪਿਲਾ ਮੈਨੂੰ ਲੱਸੀ। ਤੇ ਆਪਾਂ ਨੂੰ ਲੱਸੀ ਪਿਲਾਵਾਂਗੇ ਜਾ ਕੇ ਹੁਣ। ਤੇ ਆਪਾਂ ਹੁਣ ਖੜੇ ਆ ਸਹੀ ਪਲੇਟਫਾਰਮ ਤੇ। ਤੇ ਸਾਨੂੰ ਕਿਹੜਾ ਪਤਾ ਯਾਰ, ਅਸੀਂ ਕਿਹੜਾ ਆਏ ਆ ਰੋਜ਼ ਹੈ ਨਾ, ਕਦੇ ਕਦੇ ਆਈਦਾ ਆ ਮੈਟਰੋ। ਆਪਾਂ ਖਰੇ ਤੀਜੀ ਵਾਰ ਫੜੀ ਆ, ਆਪਾਂ ਨਹੀਂ ਕਦੀ ਫੜੀ ਮੈਟਰੋ।
ਲੱਸੀ ਸਾਡਾ ਚਲਾਉਂਦਾ ਮੈਟਰੋ।
ਜੱਸੀ ਓਏ ਮੈਟਰੋ ਚਲਾਉਣਾ ਤੂੰ। ਜੱਸੀ ਨੂੰ ਕਰਾਂਗੇ ਫੋਨ ਆਪਾਂ ਠਹਿਰ ਕੇ ਹੁਣ, ਸਾਡਾ ਭਰਾ ਆ ਉਹ ਵੀ।
ਆਉਂਦਾ ਪਿਆ ਲੈ ਕੇ ਗੱਡੀ ਪਿੱਛੇ।
ਤੇ ਆਹੋ, ਤੇ ਬਾਕੀ ਦੋਸਤੋ ਆਪਾਂ ਖੜੇ ਆ ਹੁਣ, ਗਰਮੀ ਗਰਮੀ ਬਹੁਤ ਲੱਗਦੀ ਪਈ ਆ।
ਸਾਲਾ ਤੇਜ਼ ਹੀ ਬੜੀ ਚਲਾਉਂਦਾ।
ਤੇ ਬਾਕੀ ਆ ਦੇਖ ਲਓ ਵਿਊ, ਤੇ ਆਈ ਜਾਂਦੇ ਨੇ ਜਾਈ ਜਾਂਦੇ ਨੇ ਲੋਕ।
ਦੁਬਈ ਤੋਂ ਲੈ ਕੇ ਆਉਂਦਾ ਸਿੱਧੀ ਇਹ।
ਸਾਡਾ ਭਰਾ ਜੱਸੀ ਆ, ਹੁਣ ਸਿੱਧੀ ਦੁਬਈ ਤੋਂ ਲਿਆਉਂਦਾ ਟ੍ਰੇਨ ਮੈਟਰੋ ਇੰਡੀਆ। ਤੇ ਚਲੋ ਕੋਈ ਨਹੀਂ, ਆਪਾਂ ਬਾਕੀ ਬੈਠਾਂਗੇ ਟ੍ਰੇਨ 'ਚ, ਦਿਖਾਵਾਂਗੇ ਵਿਊ। ਕੋਈ ਦੋਸਤੋ ਆਪਾਂ ਉਤਰ ਗਿਆ ਮੈਟਰੋ 'ਚੋਂ ਤੇ ਚੱਲ ਛੱਡ ਤੂੰ ਉਹਨੂੰ।
ਉਧਰ ਦੇ
ਤੇ ਆਪਾਂ ਉਤਰ ਗਿਆ ਮੈਟਰੋ 'ਚੋਂ ਤੇ ਭਰਾ ਬਹਿ ਗਿਆ, ਥੱਕ ਗਿਆ, ਇਹਨੂੰ ਪਾਉਣੀ ਲੱਸੀ। ਗਰਮੀ ਲੱਗਦੀ ਇਹਨੂੰ ਆਹ ਮਹੀਨੇ ਵੀ,
ਠੰਡ ਪਾ।
ਠੰਡ ਪਾ ਪਿਲਾਉਣਾ ਇਹਨੂੰ ਅਸੀਂ। ਚੱਲੀਏ ਭਾਜੀ।
ਉਹ ਸਾਲੇ ਕਿੱਧਰ ਵੜ ਗਏ?
ਲਓ ਜੀ ਆਪਾਂ ਦੋਸਤੋ ਹੁਣ ਚੱਲੇ ਆ ਜਿੱਥੇ ਆਪਾਂ ਜਾਣਾ ਆ। ਤੇ ਬਾਕੀ ਆਪਾਂ ਪੰਜਾਬ ਤੋਂ ਆਏ ਆ ਐਡੀ ਦੂਰ। ਤੇ ਬਾਕੀ ਯਾਰ ਬਲੌਗ ਨੂੰ ਕਰ ਲਓ ਲਾਈਕ, ਤੇ ਜਿਹੜੇ ਆਪਣੇ ਨਵੇਂ ਨੇ ਉਹ ਕਰ ਲਓ ਸਬਸਕ੍ਰਾਈਬ।
ਇੱਕ ਮਿੰਟ ਰੁਕ ਯਾਰ।
ਤੇ ਆਪਾਂ ਤੁਹਾਨੂੰ ਵਿਊ ਦਿਖਾਵਾਂਗੇ ਪੂਰਾ ਮੈਟਰੋ ਦਾ। ਤੇ ਬਾਕੀ ਬਣੇ ਰਹੋ ਬਲੌਗ 'ਚ, ਹੁਣ ਮੈਂ ਤੁਹਾਨੂੰ ਬੈਕ ਕੈਮਰਾ ਵਿਊ ਦਿਖਾਉਣਾ। ਤੇ ਲਓ ਜੀ ਆਪਾਂ ਦੇਖ ਲਓ ਬੈਕ ਵਿਊ ਦੇ ਵਿੱਚ ਆਂਟੀ ਬੋਲੀ ਜਾਂਦੀ ਆ। ਹਾਂ
ਇੱਥੋਂ ਨਾ ਸਿੱਧੇ ਉਤਰ ਗਏ ਥੱਲੇ।
ਹੋਰ ਇੱਥੋਂ ਛਾਲ ਸਿੱਧੇ ਸਿੱਧੇ ਛਾਲ ਨਾਲ ਥੱਲੇ ਥੱਲੇ ਇੱਥੋਂ। ਤੇ ਆ ਯਾਰ ਬਾਕੀ ਵਿਊ ਦੇਖ ਲਓ ਮੈਟਰੋ ਦਾ, ਉਹ ਪਿੱਛੇ ਬਿਲਡਿੰਗ ਆ। ਲਓ ਜੀ
ਉਹ ਭਰਾਵਾ ਇੱਧਰ ਆ, ਉਹ ਕਹਿੰਦੇ ਬੱਚੋਂ ਕਾ ਹੱਥ ਪਕੜ ਕੇ ਰੱਖੇ, ਇੱਧਰ ਆ।
ਆ ਵੀ ਲਓ ਜੀ, ਸਾਲਾ ਮੈਂ ਬੱਚਾ ਆ। ਤੇ ਆ ਲਓ ਜੀ ਸੀੜੀਆਂ। ਤੇ ਬਾਕੀ ਬਣੇ ਰਹੋ ਬਲੌਗ 'ਚ ਮੇਰੇ ਦੋਸਤੋ, ਤੇ ਚੈਨਲ ਕਰ ਲਓ ਸਬਸਕ੍ਰਾਈਬ, ਜਿਹੜੇ ਆਪਣੇ ਨਵੇਂ ਨੇ ਉਹ ਵੀ ਕਰ ਲਓ, ਮੇਰੇ ਭੈਣ ਮੇਰੇ ਭਰਾ ਤੇ ਮਾਵਾਂ ਵੀ ਜਿਹੜੇ ਸਾਨੂੰ ਦੇਖਦੇ ਨੇ ਸਾਡਾ ਬਲੌਗ। ਤੇ ਬਾਕੀ ਬਣੇ ਰਹੋ ਬਲੌਗ 'ਚ, ਮੈਂ ਤੁਹਾਨੂੰ ਦਿੰਦਾ ਅਗਲੀ ਅਪਡੇਟ। ਤੇ ਲੋ ਜੀ ਦੋਸਤੋ ਆਪਾਂ ਆ ਗਏ ਬਾਹਰ ਐਗਜ਼ਿਟ, ਤੇ ਇੱਥੋਂ ਆਪਾਂ ਜਾਣਾ ਹੈ ਐਗਜ਼ਿਟ। ਤੇ ਚਲੋ ਭਾਜੀ।
ਹੁਣ ਮੈਂ ਕੱਢਾਂ ਮੈਪ 'ਚ ਆਪਾਂ ਕਿੱਥੇ ਜਾਣਾ ਦਾ ਰੋਇਲ।
ਇਹ ਸਾਰੀ ਵੜ ਮੈਂ ਖੋਲ ਕੇ ਰੱਖੀ, ਮੈਂ ਰੱਖਿਆ ਨੇ ਖੋਲ ਕੇ ਹੈਂ।
ਉਹ ਸਾਲਿਆ ਉਹ ਰਕਸ਼ੇ ਤੇ ਚਲੀਏ ਕਿ ਉਹ ਉਹ ਰਕਸ਼ੇ ਤੇ ਚਲੀਏ।
ਚੱਲ ਚੱਲ। ਤੇ ਯਾਰ ਫੇਰ ਆ ਗਈਆਂ ਸੀੜੀਆਂ, ਮੈਨੂੰ ਗੁੱਸਾ ਇੰਨਾ ਆਉਂਦਾ ਨਾ ਸੀੜੀਆਂ ਤੇ, ਬਾਹਲਾ ਹੀ ਗੁੱਸਾ ਆਉਂਦਾ। ਗਰਮੀ ਗਰਮੀ ਹੋਏ ਪਏ ਆ ਅਸੀਂ ਪੰਜਾਬ ਵਾਲੇ, ਇੱਥੇ ਆ ਗਏ ਦਿੱਲੀ 'ਚ। ਦਿੱਲੀ 'ਚ ਬਾਹਲਾ ਹੀ ਉਹ ਆ, ਮੈਂ ਹੁਣ ਕਹਿਣਾ ਨਹੀਂ, ਦਿੱਲੀ ਵਾਲਿਓ ਬਾਹਲਾ ਹੀ ਉਹ ਆ ਉੱਥੇ। ਤੇ ਆਹ ਲੋ ਜੀ ਆਪਾਂ ਆ ਗਏ ਆ ਬਾਹਰ ਐਗਜ਼ਿਟ। ਤੇ ਆਪਾਂ ਹੁਣ ਚੱਲਾਂਗੇ ਇੱਥੋਂ ਆਟੋ ਜਾਂ ਰੈਪੀਡੋ ਕਰਕੇ, ਤੇ ਦੇਖਦੇ ਹਾਂ ਬਾਕੀ ਕੀ ਮਿਲਦਾ, ਜਾਂ ਰੈਪੀਡੋ ਜਾਂ ਆਟੋ। ਜਿੱਥੇ ਅਸੀਂ ਜਾਣਾ ਹੈ ਲੋਕੇਸ਼ਨ 'ਤੇ, ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਅਗਲਾ ਅਪਡੇਟ।
ਰੁਕ ਜਾ, ਰੁਕ ਜਾ।
ਤੇ ਲੋ ਜੀ ਦੋਸਤੋ ਆਪਾਂ ਇੱਥੇ ਪਹੁੰਚ ਗਏ ATM 'ਤੇ, ਤੇ ਆਪਾਂ ਕਢਾਉਣੇ ਸੀ ਪੈਸੇ। ਪਹਿਲਾਂ ਭਰਾ ਨੂੰ ਯਾਦ ਨਹੀਂ ਸੀਗਾ, ਹੁਣ ਯਾਦ ਆ ਗਿਆ ਕਿ ਪੈਸੇ ਲੈਣੇ ਆ ਆਪਾਂ ATM 'ਚੋਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਪਿੱਛੇ ATM, ਉਹ ਬੈਠਾ ਭਰਾ। ਤੇ ਆਪਾਂ ਹੁਣ ਕਢਾਉਣ ਲੱਗੇ ਆ ਪੈਸੇ। ਤੇ ਸਾਡੇ ਨਾਲ ਇੱਕ ਅੰਕਲ ਹੋਰ ਆ ਗਏ ਨੇ, ਕਹਿੰਦੇ ਮੈਨੂੰ ATM ਦਾ ਪਤਾ ਨਹੀਂ, ਉਹ ਦੱਸ ਦਿਓ। ਉਹ ਖੜ੍ਹੇ ਨੇ ਪਿੱਛੇ।
ਤੇ ਆਪਾਂ ਹੁਣ ਲੈ ਕੇ ਪੈਸੇ ਤਾਂ ਆਪਾਂ ਜਾਂਦੇ ਹਾਂ ਸਿੱਧਾ ਹੀ ਭਰਾ ਕੋਲ ਜਿਹਨੂੰ ਮਿਲਣਾ ਹੈ। ਤੇ ਲੋ ਜੀ ਦੋਸਤੋ, ਆਪਾਂ ਮਿਲ ਲਿਆ ਜੀ ਦੋਸਤ ਨੂੰ। ਤੇ ਨਹੀਂ ਯਾਰ, ਖਾਣਾ ਕੁਛ ਨਹੀਂ।
ਖਾਣਾ ਕੋ ਲੈ ਲਾ, ਚੱਲ ਆ ਜਾ ਆ ਦੇ ਪੈਰ ਇੱਧਰ ਜਾਂਦੇ।
ਤੇ ਮਿਲ ਲਿਆ ਜੀ ਦੋਸਤ ਨੂੰ, ਤੇ ਦੋਸਤ ਸਾਡਾ ਕੈਮਰੇ ਮੂਹਰੇ ਨਹੀਂ ਆਇਆ, ਪਤਾ ਨਹੀਂ ਕਿਉਂ ਨਹੀਂ ਆਇਆ, ਸੰਗਦਾ ਸੀ ਜਾਂ ਕੀ ਸੀ। ਤੇ ਬਾਕਾ ਜਿਹੜਾ ਆਪਾਂ ਮੇਨ ਕੰਮ ਆਏ ਸੀ ਉਹ ਚੱਲੇ ਹੁਣ ਬੰਗਲਾ ਸਾਹਿਬ ਗੁਰਦੁਆਰੇ, ਤੇ ਮੇਨ ਕੰਮ ਸਾਡਾ ਉਹ ਸੀਗਾ। ਅਸੀਂ ਕਰਨੇ ਆ ਦਰਸ਼ਨ, ਤੇ ਆਪਾਂ ਹੁਣ ਫੇਰ ਫੜਨੀ ਆ ਮੈਟਰੋ। ਤੇ ਉਹ ਮੂਹਰੇ ਭਰਾ ਜਾਣ ਦੇ, ਉਹਨਾਂ ਨੂੰ ਦਿਖਾਉਣਾ ਬੈਕ ਵੀ ਨਾ। ਤੇ ਲੋ ਜੀ ਦੋਸਤੋ, ਇੱਥੇ ਭਰਾ ਕਹਿੰਦਾ ਕੱਪੜੇ ਲੈਣੇ ਆ, ਲੈਣੇ ਵੀ ਹੈ ਓਏ। ਅੱਛਾ ਅੱਛਾ। ਤੇ ਆ ਲੋ ਜੀ, ਮੈਟਰੋ ਸਟੇਸ਼ਨ ਤੇ ਲੱਗੀ ਆ। ਓਹੋ, 90 300
ਵਧੀਆ ਨਾ ਯਾਰ, ਆਹ ਦੇਖ ਲੈਂਦਾ ਇੱਕ ਅੱਧੀ ਵਾਰ।
ਵਧੀਆ
ਮੈਂ ਕਹਿੰਦਾ ਫੁੱਲ ਬਾਡੀ ਲੈਣ ਦਾ ਫਾਇਦਾ ਹੋਣਾ ਵਧੀਆ ਵਧੀਆ।
ਲੈਣੀ ਆ। ਤੇ ਲੋ ਜੀ ਦੋਸਤਾਂ ਨੇ ਤਾਂ ਲਿਆ ਨਹੀਂ ਕੁਛ, ਉਹ ਦੇਖਣ ਨੂੰ ਸੋਹਣੇ ਲੱਗਦੀ ਸੀਗੀ, ਉਹ ਕੈਂਸਲ, ਸ਼ਾਪਿੰਗ ਕੈਂਸਲ ਕਰਤੀ ਆ।
ਕੈਂਸਲ ਮੱਖੀ ਅੰਦਰ ਹੀ ਮਾਰ ਦੇਣੀ।
ਤੇ ਆਪਾਂ ਹੁਣ ਚੱਲੇ ਆ ਗੁਰਦੁਆਰੇ।
ਪੀਲੇ ਪੈਰ ਫੜ ਲਾ,
ਤੇ ਸਾਨੂੰ ਕਿਸੇ ਨੇ ਕਿਹਾ, ਕਹਿੰਦਾ ਆ ਜਿਹੜੇ ਪੈਰ ਆ ਨਾ ਪੀਲੇ, ਇਹ ਫੜਨੇ ਆ, ਇਹਦੇ ਪਿੱਛੇ ਪਿੱਛੇ ਜਾਣਾ ਆ, ਜਿੱਧਰ ਨੂੰ ਵੀ ਜਾਣਾ ਆ।
ਪੀਲੇ ਇਹ ਫੜ।
ਹਾਂ ਉਹਦੇ ਕਰਦਾ। ਤੇ ਬਾਕੀ ਬਣੇ ਰਹੋ ਬਲੌਗ 'ਚ, ਤੇ ਮੈਂ ਤੁਹਾਨੂੰ ਦਿੰਦਾ ਅਗਲੀ ਅਪਡੇਟ, ਨਾਲੇ ਤੁਹਾਨੂੰ ਕਰਾਉਣਾ ਦਰਸ਼ਨ।
ਉੱਥੇ ਪੈਰ ਗਵਾਚ ਗਏ ਸਵੇਰੇ,
ਬੰਗਲਾ ਸਾਹਿਬ ਗੁਰਦੁਆਰੇ ਚੱਲੇ ਅਸੀਂ ਹੁਣ, ਜਿਹੜਾ ਮੇਨ ਕੰਮ ਸੀ ਉੱਥੇ ਚੱਲੇ ਆ। ਬਾਕੀ ਯਾਰ ਦੋਸਤ ਨੂੰ ਮਿਲੇ ਸਕੇ, ਆਪਣੇ ਕੈਮਰੇ ਮੂਹਰੇ ਨਹੀਂ ਆਇਆ ਉਹ, ਆਪਾਂ ਧੱਕਾ ਵੀ ਨਹੀਂ ਕੀਤਾ ਜ਼ਿਆਦਾ, ਠੀਕ ਆ, ਕੋਈ ਚੱਕਰ ਨਹੀਂ। ਤੇ ਬਾਕੀ ਆ ਜਾਂਦਾ ਪਿਆ ਮੂਹਰੇ, ਆਹ ਵਿਊ ਮੈਟਰੋ ਸਟੇਸ਼ਨ ਦਾ।
ਪੁੱਠੇ ਕਰਕੇ ਲਾਤੇ।
ਤੇ ਆਹ ਲੋ ਜੀ ਦੋਸਤ, ਪੱਖਾ ਦੇਖੋ ਕਿੱਡਾ ਇਹਦੇ ਪੱਖਾ, ਉਹ ਪੱਖਾ ਚੱਲੀ ਜਾਂਦਾ ਹੈ,
ਹੈਲੀ ਪੱਖਾ ਚੱਲੀ ਜਾਂਦਾ।
ਪੱਖਾ ਚੱਲੀ ਜਾਂਦਾ। ਓ ਜੀ ਲੋ ਜੀ, ਤੇ ਆਪਾਂ ਆ ਗਏ ਹੁਣ। ਲਓ ਜੀ, ਇੱਧਰ ਪੌੜੀਆਂ ਹੈ ਹੀ ਨਹੀਂ, ਉੱਧਰ ਹੈਗੀਆਂ ਆ। ਤੇ ਲੋ ਜੀ ਦੋਸਤੋ, ਆਪਾਂ ਆ ਗਏ ਆ ਬਾਹਰ, ਮੈਟਰੋ ਫੜ ਕੇ ਆਪਾਂ ਆ ਗਏ ਬਾਹਰ, ਐਗਜ਼ਿਟ ਕਰ ਲਿਆ ਸੀਗਾ ਸਟੇਸ਼ਨ ਤੋਂ। ਤੇ ਆਪਾਂ ਹੁਣ ਚੱਲੇ ਆ ਬੰਗਲਾ ਸਾਹਿਬ। ਕੀ ਹੋਇਆ?
ਇੱਦਾਂ ਕਹਿੰਦਾ ਜਾ ਕੇ ਇੱਦਾਂ ਮੁੜ ਜਾਣਾ ਈ, ਤੇ ਇੱਦਾਂ ਮੂਹਰੇ ਸਾਹਮਣੇ ਹੀ ਆ ਜਾਣਾ ਈ। ਆ ਜਾਓ।
ਆ ਨਾਲ ਹੀ ਆ ਭਰਾ।
ਹੱਕ ਬਹੁਤ ਹੋਇਆ, ਪੁੱਛੋ ਨਾ।
ਥੱਕ ਸੱਚੀ ਯਾਰ ਬਹੁਤ ਹੋ ਗਿਆ, ਥੱਕ ਇੰਨਾ ਜ਼ਿਆਦਾ ਹੋ ਗਿਆ ਨਾ, ਗੋਡੇ ਮੇਰੇ ਐ ਨਾ ਗਰੀਸ ਮੁੱਕ ਗਈ ਗੋਡਿਆਂ ਦੀ ਹੁਣ ਸਾਡੀ।
ਐ ਚੋ ਪਾਣੀ ਨਿਕਲਣ ਲੱਗ ਪਿਆ।
ਤੇ ਬਾਕੀ ਆਪਾਂ ਚੱਲੇ ਆ ਮੇਰੇ ਦੋਸਤੋ, ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਤਾਂ ਆਪਾਂ ਵੀ ਕਰਦੇ ਆ। ਬਾਕੀ ਬਣੇ ਰਹੋ ਬਲੌਗ 'ਚ ਦੋਸਤੋ। ਬਾਕੀ ਦੇਖ ਲਓ ਵਿਊ, ਉਹ ਬਿਲਡਿੰਗ ਆ, ਤੇ ਆ ਭਰਾ ਜਾਂਦਾ ਮੂਹਰੇ ਮਾਰੇ। ਲਓ ਜੀ, ਇਹ ਏਦਾਂ ਤੁਰਿਆ ਜਿੱਦਾਂ ਕਰੇ ਬਾਹਰ ਕਰੇ ਨਾ ਕੈਨੇਡਾ 'ਚ ਪਹਿਲੀ ਵਾਰੀ ਆਇਆ ਹੁੰਦਾ।
ਕੈਨੇਡਾ ਹੀ ਆ ਗਿਆ, ਫੀਲਿੰਗ ਤਾਂ ਲੈ ਲਓ।
ਇਹ ਫੀਲਿੰਗ ਬਹੁਤ ਵਧੀਆ ਆ ਰਹੀ ਇੱਥੇ ਯਾਰ ਆ ਕੇ, ਸੱਚੀ ਸਾਡੇ ਨਾਲ ਤਾਂ ਵਧੀਆ ਇਹਦਾ ਇੱਥੇ। ਬਾਕੀ ਉਹ ਮੂਹਰੇ ਗੁਲਦਾ
ਲੈ ਬਈ, ਕਹਿੰਦੇ 7.8 ਲੱਖ ਦੀ EMI ਕਹਿੰਦਾ।
ਨਾ
ਲੈ ਮਾਈ ਗੋਡ।
ਓਹੋ, ਦਿਖਾਓ ਦਿਖਾਓ ਜਾ ਕੇ। ਤੇ ਯਾਰ ਬਾਕੀ ਉਹ ਮੂਹਰੇ ਬੁੱਗੇ ਬੁੱਗੇ ਕਹਿੰਦੇ ਆ ਤੇ ਬੁੱਗੇ।
ਆ ਬੁੱਗਾ
ਆਹ ਲੋ ਦੋਸਤੋ, ਲੈ ਮੈਨੂੰ ਦੇ ਚੱਕ ਕੇ।
ਸਾਰਾ ਕਿੰਨੇ ਦਾ ਯਾਰ? 600 ਦਾ। 600 ਦਾ।
300, 600,
150, 150 ਠੀਕ ਹੈ ਨਾ?
150 ਲੈ ਲਾ ਭਾਜੀ ਇਹਦਾ। ਲੋ ਜੀ, ਭਰਾ ਨੇ ਤੇ ਬੁੱਗੇ ਲਾਇਆ, ਬੁੱਗੇ
ਭਰਾ ਨੇ ਬੁੱਗੇ ਲਾਏ ਭਾ, ਬਹੁਤ ਸੋਹਣੇ
ਲੈ ਲਓ ਬੁੱਗੇ।
ਆਹ ਬੁੱਗੇ।
ਆ ਕਿੱਟ ਲਿਆਂਦੀ ਉਹ ਆ, ਇਹ 'ਚੋਂ ਅਸੀਂ ਦੋ ਚੀਜ਼ਾਂ ਯੂਜ਼ ਕੀਤੀਆਂ ਬਸ, ਇੱਕ ਲੋਈ ਤੇ ਇੱਕ ਦੂਜਾ ਕੀ ਪਾਣੀ ਬਸ। ਉਹ ਪਤਾ ਨਹੀਂ ਕੀ ਲੈ ਗਿਆ ਕਿੱਟ 'ਚ ਪਾ ਕੇ, ਕਿੱਟ 'ਚ ਭਾਰੇ ਬੜਾ ਆ, ਦੋ ਚੀਜ਼ਾਂ ਯੂਜ਼ ਕੀਤੀਆਂ।
ਬਾਕੀ ਭੈਣ ਚੋਦਾ ਭਾਰੇ ਹੀ ਰੱਖਿਆ ਰਾਤੀ ਚਾਦਰ ਨੇ, ਇੰਨੀ ਚਾਦਰ ਨੇ ਬਚਾਇਆ ਭੈਣ ਚੋੜੀ ਲੈਂਦੀ। ਲੱਕ ਭੈਣ ਚੋ ਲੱਕ ਜੋੜਤਾ ਹੀ ਟ੍ਰੇਨ ਵਿੱਚ, ਠੰਡੀ ਇੰਨੀ ਸੀ।
ਇਹ ਟ੍ਰੇਨ 'ਚ ਬਹੁਤ ਔਖੇ ਹੋਏ ਰਾਤੀ ਅਸੀਂ। ਆਹੋ, ਲਓ ਜੀ ਦੋਸਤੋ, ਬਾਕੀ ਆਪਾਂ ਹੁਣ ਚੱਲੇ ਆ। ਤੇ ਜੀ ਸਾਡਾ ਦੇਖਦੇ ਪਏ ਆ ਬਲੌਗ ਮੇਰੇ ਦੋਸਤੋ, ਲਾਈਕ ਕਰ ਲਿਆ ਕਰੋ ਬਲੌਗ ਦੇਖ ਕੇ ਤੇ ਚੈਨਲ ਕਰ ਲਓ ਸਬਸਕ੍ਰਾਈਬ। ਤੇ ਬਾਕੀ ਤੁਹਾਨੂੰ ਦਿਖਾਵਾਂਗੇ, ਕਰਾਉਂਦੇ ਆ ਦਰਸ਼ਨ। ਆਪਾਂ ਪਹੁੰਚ ਗਏ ਗੁਰਦੁਆਰੇ ਦੇ ਬਾਹਰ ਤੇ ਆਏਗਾ ਬਾਹਰਲਾ ਵਿਊ। ਤੇ ਬਾਕੀ ਆਪਾਂ ਜਾਵਾਂਗੇ ਅੰਦਰ, ਤੇ ਪਹਿਲਾਂ ਇੱਥੋਂ ਕਰ ਲਓ ਦਰਸ਼ਨ। ਲਓ ਜੀ, ਤੇ ਲੋ ਜੀ ਦੋਸਤੋ, ਆਪਾਂ ਆ ਗਏ ਆ। ਤੇ ਬਾਕੀ ਇੱਥੇ ਸ਼ਾਂਤੀ ਹੈ, ਅੰਦਰ ਜਾ ਕੇ ਦੇਖਦੇ ਆ। ਤੇ ਬਾਕੀ ਬਣੇ ਰਹੋ ਬਲੌਗ 'ਚ, ਮੈਂ ਚੱਲਾਂ ਅੰਦਰ ਤੇ ਬਾਕੀ ਦੇਖਦੇ ਆ, ਜਿਹਦਾ ਕੈਮਰਾ ਅਲਾਉਡ ਹੋਇਆ ਆਪਾਂ ਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਮੈਂ ਵੀ ਦੂਜੀ ਤੀਜੀ ਵਾਰੀ ਆਇਆ, ਕੈਮਰਾ ਕੋਈ ਔਨ ਕੀਤਾ ਅੰਦਰ। ਤੇ ਆਪਾਂ ਅੱਗੇ ਦੇਖਦੇ ਆ ਜਾ ਕੇ, ਤੇ ਬਾਕੀ ਬਣੇ ਰਹੋ ਬਲੌਗ। ਲੋ ਜੀ ਦੋਸਤੋ, ਹੋ ਗਏ ਅੰਦਰ ਐਂਟਰ। ਲੋ ਜੀ, ਆ ਗਏ ਆ। ਲੋ ਬਾਕੀ ਆਪਾਂ ਲਾਉਣ ਲੱਗਿਆ ਬੂਟ। ਲੋ ਜੀ ਦੋਸਤੋ, ਆਪਾਂ ਬੰਨ ਲਿਆ ਰੁਮਾਲ ਤੇ ਭਰਾ ਨੇ ਬੰਨ ਲਿਆ ਪਟਕਾ, ਸੋਹਣਾ ਲੱਗਣ ਡਿਆ। ਲੋ ਜੀ, ਆਪਾਂ ਆ ਗਏ ਆ ਅੰਦਰ, ਐਂਟਰ ਹੋ ਗਏ ਆ, ਤੁਹਾਨੂੰ ਦਿਖਾਤਾ ਵਿਊ। ਤੇ ਬਾਕੀ ਹੁਣ ਆਪਾਂ ਚੱਲੇ ਆ ਬੈਗ ਜਮ੍ਹਾਂ ਕਰਾਉਣ, ਬੂਟ ਤਾਂ ਲਾਤੇ ਸੀਗੇ। ਤੇ ਆਪਾਂ ਹੁਣ ਕਰਨੇ ਆ ਦਰਸ਼ਨ।
ਆਪਾਂ ਵੇ ਕੱਪੜੇ ਕਿੱਦਾਂ ਚੇਂਜ ਕਰਨੇ?
ਕੱਪੜੇ ਵੀ ਉੱਥੇ ਰੂਮ 'ਚ ਕਰ ਲਾਂਗੇ।
ਤੇ ਚੱਲੇ ਰੂਮ 'ਚ ਹੀ ਚੱਲਦੇ ਆ,
ਆਹੋ,
ਆ ਜਾ।
ਆ ਬੈਗ ਜਮ੍ਹਾਂ ਕਰਾ ਕੇ ਮੱਥਾ ਟੇਕ ਲੈਣੇ ਪਹਿਲਾਂ।
ਤੇ ਬਾਅਦ ਚ ਵੇਖ ਲਵਾਂਗੇ।
ਕੀ
ਲੈ
ਆਹੋ ਲੈ ਲਾਂਗੇ, ਕਹਿੰਦਾ ਬੱਚੋ ਪਹਿਲਾਂ ਘੁੰਮ ਲਈਏ ਨਾ ਬੈਗ ਦੇ ਕੇ।
ਗੱਭਰੂ ਘਰ ਕਿੱਧਰ ਆ?
ਇੱਧਰ ਆਉਣਾ। ਲਓ ਜੀ ਦੋਸਤੋ, ਆ ਗਏ ਆ ਉੱਤੇ ਮੱਥਾ ਟੇਕਣ। ਆ ਵਿਊ। ਲੋ ਜੀ, ਪੂਰਾ ਸਕੂਨ ਮਿਲਦਾ ਪੂਰਾ। ਲੋ ਜੀ, ਲਾਈਟਾਂ ਲਾਈਆਂ, ਰਸ਼ ਕਾਫੀ ਹੁੰਦਾ ਇੱਥੇ। ਉਹ ਇਕੱਲਾ ਹੀ ਤੁਰਿਆ ਮੂਹਰੇ ਆਉਂਦੇ, ਉਹਨੂੰ ਫਿਕਰ ਹੀ ਨਹੀਂ ਕੋਈ ਹੈਗਾ ਮੇਰੇ ਨਾਲ। ਲੋ ਜੀ ਦੋਸਤੋ, ਕਰ ਲਓ ਸਰੋਵਰ ਦੇ ਦਰਸ਼ਨ। ਲੋ ਜੀ, ਲੋ ਜੀ ਦੋਸਤੋ, ਕਰ ਲਓ ਦਰਸ਼ਨ ਇੱਧਰ ਵੀ। ਬਾਕੀ ਵੀਡੀਓ ਬਣਾਉਣ ਨਹੀਂ ਦਿੰਦੇ, ਆਪਾਂ ਫੇਰ ਵੀ ਇੱਕ ਅੱਧੀ ਕਲਿੱਪ ਲੈ ਲੈਂਦੇ ਆ।
ਮੇਰੀ ਵੀ ਇੱਜ਼ਤ ਆ ਦੀ ਮਾੜੀ ਮੋਟੀ ਮੈਂ ਫੇਰ।
ਲਓ ਜੀ, ਇਸ਼ਨਾਨ ਕਰਨਾ ਸੀਗਾ ਯਾਰ, ਪਾਣੀ ਬਹੁਤ ਠੰਡਾ ਆ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਤੇ ਵਾਹਿਗੁਰੂ ਜੀ।
ਮਿਹਰ ਕਰਿਓ ਬਾਬਾ ਜੀ, ਕਿਰਪਾ ਕਰਿਓ ਬਸ।
ਤੇ ਆਪਾਂ ਹੁਣ ਚੱਲੇ ਆ ਲੰਗਰ ਖਾਣ, ਭੁੱਖ ਲੱਗੀ ਥੋੜੀ ਜੀ ਤੇ
ਆ ਲੰਗਰ ਹਾਲ ਚ ਜਾਈਏ, ਸਵੇਰ ਦਾ ਕੁਝ ਖਾਧਾ ਨਹੀਂ, ਭੁੱਖ ਲੱਗੀ ਆ ਬਹੁਤ ਜ਼ਿਆਦੇ।
ਬਹੁਤ ਭੁੱਖ ਲੱਗੀ ਯਾਰ।
ਤੇ ਬਾਕੀ ਮਹਾਰਾਜ ਦੀ ਹਜ਼ੂਰੀ ਚ ਹੁਣ ਲੰਗਰ ਪ੍ਰਸ਼ਾਦਾ ਛਕਾਂਗੇ।
ਤੇ ਲੋ ਜੀ ਦੋਸਤੋ, ਆਪਾਂ ਚੱਲੇ ਲੰਗਰ ਖਾਣ। ਤੇ ਬਾਕੀ ਅੱਜ ਦੇ ਵਲੋਗ 'ਚ ਇੰਨੇ ਸੀ, ਆਪਾਂ ਤੁਹਾਨੂੰ ਦਰਸ਼ਨ ਵੀ ਕਰਾਤੇ ਆ ਤੇ ਆਪਾਂ ਸਵੇਰ ਦਾ ਕੁਝ ਖਾਧਾ ਨਹੀਂ ਉਹ। ਤੇ ਜਿਹੜੇ ਆਪਣੇ ਨਵੇਂ ਨੇ, ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ। ਤੇ ਬਾਕੀ ਆਪਾਂ ਅੱਜ ਦੇ ਵਲੋਗ 'ਚ ਇੰਨਾ ਹੀ ਸੀਗਾ। ਤੇ ਜੇ ਕਿਤੇ ਹੋਰ ਥਾਂ ਗਏ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਗਲੇ ਵਲੋਗ 'ਚ। ਤੇ ਚੈਨਲ ਕਰ ਲਓ ਸਬਸਕ੍ਰਾਈਬ। ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।